ਅੱਛਾ ਬਾਪੂ ਜੀ, ਗੱਲ
ਇੱਕ ਮਿੰਟ ਜੀ, ਹੱਥ ਲਾਓ ਮੇਰਾ, ਫੋਟੋ ਕਰ ਲਈ।
ਮੈਂ ਕਿਹਾ ਗੱਲ ਉਹ ਆ, ਪਿੰਡਾਂ ਵਾਲੇ ਅਕਸਰ ਐਂ ਕਹਿ ਦਿੰਦੇ ਹੁੰਦੇ ਆਏ ਨੂੰ ਵੀ ਦਿਸਿਆ ਹੀ ਨਹੀਂ ਤੂੰ। ਹੁਣ ਵੇਖ ਲਓ ਪਹਿਲਾਂ ਤਾਂ। ਦੂਜੀ ਗੱਲ ਇਹ ਆ, ਆਇਆ ਤਾਂ ਵਾਧੂ ਵਾਰੀ ਆ, ਤੁਹਾਨੂੰ ਵੀ ਪਤਾ, ਪਰ ਫੇਰ ਵੀ ਜਿੱਦਣ ਵੋਟਾਂ ਮੰਗਣਾ ਹੋਵੇ ਉਹਦੇ ਕੋਈ ਨਾ ਕੋਈ ਕਹਿ ਹੀ ਦਊਗਾ ਵੀ ਦਿਸਿਆ ਨਹੀਂ। ਦੂਜੀ ਗੱਲ ਮੈਂ ਤੁਹਾਨੂੰ ਇਹ ਕਹੀ ਸੀ ਕਿ ਜਦੋਂ ਇਲੈਕਸ਼ਨ ਸੀਗਾ ਤੇ ਮਤਲਬ ਠੀਕ ਹੈ, ਹਰ ਇੱਕ ਚੀਜ਼ ਨੂੰ ਸਮਾਂ ਲੱਗਦਾ, ਬਹੁਤ ਚਿਰ ਹੋ ਗਿਆ ਸੜਕ ਬਣੀ ਨੂੰ। ਮੈਨੂੰ ਲੱਗਦਾ ਮੈਂ ਇਹ ਗੱਲ ਕਹੀ ਸੀ ਵੀ ਜੇ ਬਣਾਤੀ ਸੜਕ ਤਾਂ ਵੋਟਾਂ ਪਾ ਦਿਓ, ਨਹੀਂ ਤਾਂ ਨਾ ਪਾਇਓ। ਤੁਹਾਨੂੰ ਪਤਾ ਨਹੀਂ ਚੇਤੇ ਆ ਕਿ ਨਹੀਂ ਚੇਤੇ, ਮੈਨੂੰ ਚੇਤੇ ਆ। ਤੇ ਮੈਂ ਉਨੀ ਕੀ ਗੱਲ ਕਰ ਸਕਦਾ ਹੁੰਨਾ ਜਿੰਨੀ ਕੁ ਆਪਾਂ ਪੂਰੀ ਪਾ ਸਕੀਏ। ਸੋ ਜਿਹੜਾ ਹੋਰ ਵੀ ਕੋਈ ਕੰਮ ਆ, ਤੁਹਾਡੇ ਪਿੰਡ ਜਿੰਮ ਵੀ ਦਿੱਤਾ ਆਪਾਂ, ਜੇ ਕੋਈ ਗਲੀ ਨਾਲੀ ਵੇਖੋ, ਇੱਥੇ ਪਾਰਟੀ ਬਾਜੀ ਨਹੀਂ, ਮੈਂ ਐਮਐਲਏ ਹਲਕੇ ਦਾ ਤੁਹਾਡਾ ਸਾਰਿਆਂ ਦਾ। ਜਿਹੜਾ ਮੈਂ ਜਦੋਂ ਵੀ ਸਾਡਾ ਕਿਤੇ ਵੀ ਕੋਈ ਸਰਪੰਚ ਆ ਜਾਂ ਇੱਥੇ ਵੀ ਸਰਪੰਚ ਆ, ਮੈਂ ਹਮੇਸ਼ਾ ਇਹ ਕਹਿਣਾ, ਭਾਵੇਂ ਸਾਡਾ ਭਾਵੇਂ ਕਿਸੇ ਹੋਰ ਪਾਰਟੀ ਦਾ ਹੋਵੇ, ਮੈਂ ਇਹ ਕਹਿਣਾ ਹੁੰਦਾ ਵੀ ਜਦੋਂ ਆਪਾਂ ਸਰਪੰਚ ਬਣ ਜਾਈਏ ਜਾਂ ਐਮਐਲਏ ਬਣ ਜਾਈਏ, ਸਾਰੇ ਪਿੰਡ ਦੇ ਬਣੀਦਾ, ਸਾਰੇ ਹਲਕੇ ਦੇ। ਉਹ ਵੋਟਾਂ ਤੱਕ ਹੀ ਹੁੰਦਾ ਵੀ ਮੈਂ ਬਣਨਾ, ਕਿਸੇ ਦੀ ਗਲੀ ਨਾਲੀ ਨਹੀਂ ਛੱਡਣੀ ਗੀ। ਜਿਹੜੇ ਵੀ ਸਰਪੰਚ ਸਾਹਿਬ ਕਿੱਥੇ ਆਪਣੇ
ਆਏ
ਚਲੋ, ਜਿਹੜੇ ਵੀ ਸੁਨੇਹਾ ਲਾਤਾ ਜੀ,
ਮੈਂਬਰ ਖੜੇ ਆ ਜੀ।
ਸਾਢੇ ਚਾਰ ਕਰੋੜ ਰੁਪਏ ਦੀ ਬਣਨੀ ਆ ਇਹ ਸੜਕ ਹੁਣ। ਸੋ ਇਹੀ ਆ ਵੀ ਆਪਾਂ ਸਾਰੇ ਰਲ ਮਿਲ ਕੇ ਕੰਮ ਕਰਾ ਲਈਏ। ਮੈਨੂੰ ਲੱਗਦਾ ਵੀ ਆਪਣੀ ਤਰਾਸਦੀ ਰਹੀ ਆ ਜੈਤੋ ਹਲਕੇ ਦੀ। ਇਹ ਤੋਂ ਪਹਿਲਾਂ ਜੇ ਸਰਕਾਰ ਕਿਸੇ ਹੋਰ ਦੀ ਬਣਦੀ ਸੀ, ਐਮਐਲਏ ਕੋਈ ਹੋਰ ਹੁੰਦਾ ਸੀ, ਤੇ ਐਤਕੀ ਪਹਿਲੀ ਵਾਰੀ ਹੋਇਆ। ਜਿਹੜੀਆਂ ਚੀਜ਼ਾਂ ਆਪਾਂ ਰਹਿੰਦੀਆਂ ਉਹ ਪੂਰੀਆਂ ਕਰ ਲਈਏ। ਮੈਂ ਨਹੀਂ ਕਹਿੰਦਾ ਵੀ ਪੰਜਾਂ ਸਾਲਾਂ 'ਚ ਸਾਰਾ ਕੁਝ ਹੀ ਅਸੀਂ ਸਵਰਗ ਬਣਾ ਦਿਆਂਗੇ, ਵੀ ਸੁਖਬੀਰ ਬਾਦਲ ਵਾਂਗੂ ਤੁਹਾਡਾ ਪਿੰਡ ਕੈਲੀਫੋਰਨੀਆ ਦਾ ਨਹੀਂ ਬਣਾ ਸਕਦੇ, ਪਰ ਪਿੰਡ ਨੂੰ ਪਿੰਡ ਜ਼ਰੂਰ ਬਣਾਉਣ ਦੀ ਕੋਸ਼ਿਸ਼ ਕਰਾਂਗੇ ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੋਊਗਾ। ਸੋ ਇਹੀ ਮੇਰੀਆਂ ਬੇਨਤੀਆਂ। ਤੇ ਤੁਹਾਡੀ ਸੜਕ ਦਾ ਜਿਹੜਾ ਲਾਂਭਾ ਸੀਗਾ, ਉਹ ਐਸਡੀਓ ਸਾਹਿਬ ਕਹਿੰਦੇ ਇੱਕ ਦਿਨ 'ਚ ਅਸੀਂ ਇੱਕ ਜਾਂ ਦੋ ਦਿਨ ਦੇ ਵਿੱਚ ਕੰਮ ਸ਼ੁਰੂ ਹੋ ਜੂ, ਟੈਂਡਰ ਪੂਰਾ ਹੋ ਗਿਆ। ਪਰਸੋਂ ਚੌਥੇ ਮੈਨੂੰ ਲੱਗਦਾ ਪੰਚਾਇਤ ਵਾਲੇ ਵੀ ਆਏ ਸੀਗੇ। ਸੁਖਪਾਲ ਹੋਣੀ ਮੈਨੂੰ ਰੋਜ਼ ਹੀ, ਸਾਡੇ ਆਪਦੇ ਆ ਬਾਪੂ ਹੋਣੀ, ਸਾਰੇ ਰੋਜ਼ ਹੀ ਮੈਨੂੰ ਇੱਕ ਹੀ ਗੱਲ ਕਰਦੇ ਰਹਿੰਦੇ, ਸੜਕ ਬਣਾ ਦੇ ਤਾਂ ਵੋਟਾਂ ਪਾ ਦਿਆਂਗੇ, ਨਹੀਂ ਤਾਂ ਨਹੀਂ। ਸਾਡੇ ਆਪਦੇ ਹੀ ਕਰਦੇ ਰਹਿੰਦੇ।
ਇੱਕ ਰਹਿੰਦੀ ਆ ਜੀ ਭਲੂਰ ਵਾਲੀ, ਉਹ ਵੀ ਚੱਕ ਲਈ।
ਲੈ ਹੁਣ ਹਜੇ ਹਜੇ ਆ ਤਾਂ ਬਣ ਜਾਂਦੋ। ਪਹਿਲਾਂ ਮੇਰੀ ਗੱਲ ਸੁਣੋ, ਇਹਦੀ ਸ਼ਾਬਾਸ਼ ਦਿਓ ਥੋੜਾ ਚਿਰ, ਇਹ ਦੂਜੀ ਬਣਾਵਾਂਗੇ, ਇੰਨੇ ਨਾਲ ਤੁਹਾਨੂੰ ਚੇਤੇ ਰਹੂਗਾ ਵੀ ਬਣ ਗਈ। ਸੋ ਮੇਰੀ ਇੰਨੀ ਕੁ ਬੇਨਤੀ ਆ, ਰਲ ਮਿਲ ਕੇ ਆਪਾਂ ਸਾਰੇ ਪਿੰਡ ਦੇ ਕੰਮ ਕਰਾਂਗੇ। ਸੋ ਸਾਰੇ ਆਪਾਂ ਇੱਕੋ ਜਿਹੇ ਆ, ਕੋਈ ਸਾਡੇ 'ਚ ਲੀਡਰ ਨਹੀਂਗਾ ਤੇ ਨਾ ਹੀ ਮੈਂ ਲੀਡਰ ਆ, ਤੁਹਾਡੇ ਵਾਂਗੂ ਹੀ ਆ। ਸੋ ਜਿਹੜਾ ਜਿਵੇਂ ਕਹਿੰਦਾ ਸੀ ਤਾਂ ਉਵੇਂ ਹੀ ਕਰੀ ਜਾਂਦੇ ਆ, ਤੁਹਾਨੂੰ ਪੁੱਛ ਕੇ ਜਿਹੜਾ ਵੀ ਕੰਮ ਹੁੰਦਾ ਸੀ ਉਹ ਕਰਦੇ ਆ। ਸੋ ਸੜਕ ਬਣ ਗਈ, ਹੁਣ ਜੈਕਾਰਾ ਲਾ ਦਿਓ ਇੱਕ, ਬੋਲੇ ਸੋਹਣਿਆ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਐਮਐਲਏ ਸਾਹਿਬ ਦਾ ਸਾਡੇ ਸਮੂਹ ਨਗਰ ਨਿਵਾਸੀਆਂ ਵੱਲੋਂ, ਕਿਉਂਕਿ ਬਹੁਤ ਟਾਈਮ ਦੀ ਦੂਜੀਆਂ ਸਰਕਾਰਾਂ ਵੇਲੇ ਦੀ ਲਟਕਦੀ ਆ ਰਹੀ ਸੀ ਇਹ ਸਾਡੀ ਡਿਮਾਂਡ। ਬਾਈ ਜੀ ਨੂੰ ਅਸੀਂ ਜਦੋਂ ਜਾਂਦੇ ਸੀ ਬਈ ਇਹੀ ਕਹਿੰਦੇ ਸੀ ਵੀ ਬਾਈ ਜੀ ਸਾਡੀ ਸੜਕ ਬਣ ਜੇ ਸਭ ਤੋਂ ਪਹਿਲਾਂ ਤੇ ਬਾਕੀ ਕੰਮ ਬਾਅਦ ਚ। ਜਿੰਮ ਦਾ ਵੀ ਇਹਨਾਂ ਨੇ ਕੀਤਾ, ਬਾਕੀ ਹੁਣ ਸੜਕ ਆਪਾਂ ਨੂੰ ਦੇਤੀ ਹੈ, ਕੋਟਸੂਗੇ ਤੱਕ ਅਠਾਰਾਂ ਫੁੱਟੀ ਸੜਕ ਹੋ ਜਾਣੀ ਹੈ ਪਰਮਾਤਮਾ ਦੀ ਕਿਰਪਾ ਨਾਲ, ਐਮਐਲਏ ਸਾਹਿਬ ਦੇ ਸਹਿਯੋਗ ਨਾਲ। ਤੇ ਇਸ ਤੋਂ ਬਾਅਦ ਆਪਾਂ ਐਮਐਲਏ ਸਾਹਿਬ ਨੂੰ ਹੋਰ ਵੀ ਅਸੀਂ ਗੁਜ਼ਾਰਿਸ਼ ਕਰਦੇ ਹਾਂ ਪਿੰਡ ਔਲਖ ਵੱਲੋਂ ਬਾਈ ਜੀ, ਬਈ ਕੋਈ ਸਟਰੀਟ ਲਾਈਟਾਂ ਜਾਂ ਜੋ ਵੀ ਗੱਫੇ ਸਾਨੂੰ ਬਖਸ਼ ਸਕਦੇ ਆ ਉਹ ਵੱਧ ਤੋਂ ਵੱਧ ਸਾਨੂੰ ਬਖਸ਼ ਬਖਸ਼ ਦਿਓ।
ਦੇ ਦਿਆਂਗੇ, ਦੇ ਦਿਆਂਗੇ, ਸਟਰੀਟ ਲਾਈਟਾਂ ਵੀ ਦੇ ਦਿਆਂਗੇ। ਹੁਣ ਤੁਹਾਨੂੰ ਕੋਈ ਆਏ ਨਾ ਕਿ ਕਹਦੇ ਫਲਾਨਾ ਵੀ ਮੈਂ ਪਾਸ ਕਰਾ ਕਰਾਇਆ, ਮੈਂ ਲਿਆਇਆ ਇਹ, ਇਹ ਗੱਲ ਵੀ ਮੈਂ ਤੁਹਾਨੂੰ ਕਲੀਅਰ ਕਰ ਦਿੰਦਾ, ਐਵੇਂ ਕੋਈ ਕਹਦੇ ਫਲਾਨਾ ਕਹਦੇ।
ਨਹੀਂ, ਇਹਦਾ ਗੱਲ ਕਲੀਅਰ ਹੀ ਹੁੰਦੀ ਹੈ ਜੀ, ਹੋਰ ਬੰਦਾ ਉਦਘਾਟਨ ਇਹਦਾ ਕਰ ਹੀ ਨਹੀਂ ਸਕਦਾ ਜੀ।
ਸਾਰੇ ਸਾਰੇ ਆਪਾਂ ਵੇਖੋ, ਮੈਂ ਵੀ ਐ ਨਹੀਂ ਕਹਿੰਦਾ ਮੈਂ, ਇਹ ਤੁਸੀਂ ਕਰਾਈ ਹੈ ਸਹੀ ਮੈਨੇ ਚ ਤਾਂ, ਕਿਉਂਕਿ ਤੁਸੀਂ ਚੇਤੇ ਕਰਾਉਂਦੇ ਰਹੇ ਗੇੜੇ ਨਾਲ।
ਇਹਦਾ ਗੱਲ ਕਲੀਅਰ ਹੀ ਹੁੰਦੀ ਹੈ।
ਤੇ ਮੈਂ ਵੀ ਇੱਕ ਇੱਕ ਪ੍ਰੋਬਲਮ ਆਏ ਪੈ ਜਾਂਦੀ ਸੀਗੀ ਕਈ ਵਾਰੀ, ਇਹ ਮੰਡੀ ਬੋਰਡ ਦੀ ਕੋਟਕਪੂਰੇ ਦੇ ਅੰਡਰ ਪੈਂਦੀ ਹੈ, ਜਿਹੜੀ ਸਾਡੇ ਵਾਲ ਹੁੰਦੀ ਉਹ ਤਾਂ ਲੈ ਕੇ ਭੇਜ ਦੇਈਦੀਆਂ, ਇਹ ਬਣ ਜਾਂਦੀਆਂ। ਇੱਧਰ ਫਿਰ ਅਸੀਂ ਖਿੱਚ ਧੂ ਕੇ ਜੇ ਕਰਾ ਲਈ, ਕਿਉਂਕਿ ਹਰ ਇੱਕ ਨੂੰ ਆਏ ਹੁੰਦਾ ਵੀ ਮੇਰੇ ਹਲਕੇ 'ਚ ਹੀ ਆ ਜੇ ਸਾਰਾ ਕੁਝ, ਪਰ ਅਸੀਂ ਲੈ ਆਂਦਾ ਤੁਹਾਡੇ ਹੱਥੇ ਸਾਢੇ ਚਾਰ।
ਬਹੁਤ ਮਿਹਰਬਾਨੀ ਹੈ ਜੀ, ਬਹੁਤ ਸਾਰੇ ਪਿੰਡ ਵੱਲੋਂ, ਸਮੁੱਚੇ ਪਿੰਡ ਵੱਲੋਂ ਤੁਹਾਡਾ ਧੰਨਵਾਦ ਕਰਦੇ।
ਸੋ ਤੁਹਾਡਾ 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 ਵੀ ਸਾਰਿਆਂ ਦਾ ਧੰਨਵਾਦ। ਤੇ ਜਿਹੜੀ ਵੀ ਚੀਜ਼ ਦੀ ਆ ਸਟਰੀਟ ਲਾਈਟਾਂ ਕਹਿੰਦੇ ਉਹ ਵੀ ਦੇ ਦਿਆਂਗੇ ਅਸੀਂ, ਕੋਈ ਚੱਕਰ ਨਹੀਂ।
ਹਾਂਜੀ, ਇੱਕ ਗਰਾਊਂਡ ਦਾ ਬਾਈ ਸਾਡੇ ਜ਼ਰੂਰ ਧਿਆਨ ਰੱਖਿਓ ਜੀ।
ਗਰਾਊਂਡ ਵਾਸਤੇ ਤਾਂ ਮੈਂ ਕਹਿ ਹੀ ਦਿੱਤਾ, ਉਹ ਲਾਈਟਾਂ ਮੰਗਣ ਆਏ ਸੀਗੇ ਮੁੰਡੇ, ਉਹ ਵੀ ਦੇ ਦਿਆਂਗੇ।
ਹਾਂਜੀ, ਠੀਕ ਹੈ ਬਾਈ, ਬਹੁਤ ਧੰਨਵਾਦ ਜੀ।
ਹੋਰ ਕੋਈ ਚੀਜ਼ ਕੋਈ ਚੱਕਰ ਨਹੀਂ।